ਪਹਿਲਾਂ ਕਿਉਂਕਿ ਜਿਹੜਾ ਬਾਂਸ ਹੈ ਇਹ ਹਰੇਕ ਇਹਨੂੰ ਲਾ ਨਹੀਂ ਸਕਦੇ ਸੀ, ਗੌਰਮੈਂਟ ਤੋਂ ਜੇ ਲਾਇਆ ਗਿਆ ਤੇ ਤੁਹਾਨੂੰ ਇਹਦੇ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਸੀ ਕੱਟਣ ਵਾਸਤੇ। ਕੱਟ ਕੇ ਤੁਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਗਾਉਂਦੇ ਹੋ, ਉਹਨੂੰ ਟੀਪੀ ਕਹਿੰਦੇ, ਉਹ ਹੁੰਦਾ ਟ੍ਰਾਂਜ਼ਿਟ ਪਰਮਿਟ।
ਹੂੰ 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 ਹੂੰ
ਵੀ ਜਦੋਂ ਪੌਦਾ ਮੈਚਿਓਰ ਹੋ ਗਿਆ, ਉਹਦੀ ਟੀਪੀ ਤੋਂ ਬਗੈਰ ਤੁਸੀਂ ਇਹਨੂੰ ਟਰਾਂਸਪੋਰਟ ਨਹੀਂ ਸੀ ਕਰ ਸਕਦੇ। ਇਸ ਕਰਕੇ ਲੋਕਾਂ ਦਾ ਰੁਝਾਨ ਇਹਦੇ ਵਾਸਤੇ ਹੈ ਨਹੀਂ ਸੀ।
ਅੱਛਾ। ਹੂੰ
ਉਹ ਫਿਰ ਦੋ ਹਜ਼ਾਰ ਅਠਾਰਾਂ 'ਚ ਜਦੋਂ ਮੋਦੀ ਗੌਰਮੈਂਟ ਨੇ ਉਹ ਬੈਨ ਚੱਕਤਾ, ਇਹਨੂੰ ਦਰਖਤ ਤੋਂ ਕੱਢ ਕੇ ਤੇ ਘਾਹ ਦੀ ਕੈਟਾਗਰੀ 'ਚ ਲਿਆਏ।
ਹੂੰ
ਹੁਣ ਇਹਨੂੰ ਕੋਈ ਵੀ ਜ਼ਿਮੀਂਦਾਰ ਲਾ ਸਕਦਾ, ਕਦੋਂ ਵੀ ਲਾ ਸਕਦਾ, ਕੱਟ ਕੇ ਵੇਚ ਸਕਦਾ।
ਹੂੰ
ਇਸ ਕਰਕੇ ਇਹਨੂੰ ਹੁਣ ਸਰਕਾਰ ਇਹਦੇ 'ਤੇ ਬਹੁਤ ਜ਼ਿਆਦਾ ਜ਼ੋਰ ਲਾ ਰਹੀ ਹੈ, ਇਹਨੂੰ ਪ੍ਰਮੋਟ ਕਰ ਰਹੀ ਹੈ। ਇਹਦੇ 'ਚੋਂ ਬਣਦਾ ਬਹੁਤ ਜ਼ਿਆਦਾ ਕੁਛ।
ਹਾਂ, ਹੁਣ ਤੁਸੀਂ ਉਹ ਦੱਸੋ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਦੀਆਂ?
ਇਹਦੇ 'ਚੋਂ ਤੁਸੀਂ you name it, ਹਰ ਚੀਜ਼ ਬਣਦੀ ਹੈ। ਜੋ ਚੀਜ਼ ਪਲਾਸਟਿਕ ਤੋਂ ਬਣਦੀ ਹੈ, ਪਲਾਸਟਿਕ ਦਾ ਅਲਟਰਨੇਟ ਹੈ ਜੀ।
ਹੂੰ
ਜੋ ਤੁਹਾਡੇ ਘਰੇ ਤੁਸੀਂ ਆਪਦਾ ਸ਼ੁਰੂ ਕਿੱਥੋਂ ਕਰਦੇ ਹੋ, ਆਪਾਂ ਇਹਦੀਆਂ 'ਚ ਕੁਛ ਵੈਰਾਈਟੀਆਂ ਇਹੋ ਜਿਹੀਆਂ ਜਿਨ੍ਹਾਂ 'ਚੋਂ ਚਾਹ ਪੱਤੀ ਵੀ ਬਣਦੀ ਹੈ। ਸਵੇਰੇ ਜਿਹੜੀ ਤੁਸੀਂ ਚਾਹ ਪੀਣੀ ਉਹ ਵੀ ਬਾਂਸ ਦੀ ਹੈ।
ਅੱਛਾ।
ਫਿਰ ਤੁਸੀਂ ਉੱਠ ਕੇ ਉਹ ਤੋਂ ਬਾਅਦ ਬਰੱਸ਼ ਕਰਨਾ, ਬਾਂਸ ਬਰੱਸ਼ ਵੀ ਬਾਂਸ ਦੇ ਆਉਂਦੇ।
ਹੂੰ
ਜਿਹੜਾ ਤੁਹਾਡਾ ਕੱਪ ਪਲੇਟ ਹੈ ਜਿਹਦੇ ਤੁਸੀਂ ਚਾਹ ਪੀਣੀ ਹੈ, ਉਹ ਵੀ ਬਾਂਸ ਦੇ ਆਉਂਦੀ।
ਹੂੰ
ਠੀਕ ਹੈ। ਜਿਹੜੀਆਂ ਇਹਦੀਆਂ ਅਚਾਰ ਮੁਰੱਬੇ ਚਟਨੀਆਂ, ਉਹ ਵੀ ਬਾਂਸ ਦੀਆਂ ਬਣਦੀਆਂ।
ਉਹ ਕੱਪ ਜਿਹੜਾ ਜੀ ਫਿਰ ਧੋਇਆ ਜਾ ਕਿ ਉਹਨੂੰ ਗੇਰਨਾ ਪਵਾ ਵੀ ਪੀ ਲਈ ਇੱਕ ਵਾਰੀ ਗੇਰ ਦੋ।
ਬਿਲਕੁਲ ਜੀ ਬਿਲਕੁਲ। ਨਾ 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 ਜੀ ਨਾ ਨਾ, ਉਹ ਜਿਹੜੇ ਕੱਪ ਹੈਗੇ ਆ ਉਹ ਹੋਰ ਤਰ੍ਹਾਂ ਦੇ, ਜਿਹੜੇ ਉਹ ਆਪਣੇ ਡਿਸਪੋਜ਼ੇਬਲ ਆ ਗਏ ਆ, ਉਹ ਬਰਤਨ ਹੋਰ ਤਰ੍ਹਾਂ ਦੇ, ਜਿਵੇਂ ਆਪਾਂ ਵਿਆਹ ਸ਼ਾਦੀਆਂ 'ਚ ਦੇਖਦੇ ਹਾਂ ਬਰਤਨ ਜਾਂ ਆਪਣੇ ਗੁਰੂ
ਹੂੰ ਹੂੰ।
ਉਹ ਵੀ ਇਹਦੇ ਬਣਦੇ ਆ।
ਘਰਾਂ ਦੇ ਵਿੱਚ ਮੰਦਰਾਂ 'ਚ ਹੁੰਦੇ ਆ, ਸਿੰਗਲ ਯੂਜ਼ ਪਲਾਸਟਿਕ ਦੇ ਹੁੰਦੇ, ਉਹਦੇ 'ਤੇ ਬੈਨ ਹੈ, ਉਹ ਸਭ ਇਹਦੇ ਬਣਦੇ।
ਹੂੰ ਹੂੰ
ਉਹਦੇ ਜੇ ਪੱਤੇ ਜਿਹੜੀਆਂ ਇਹਦੀਆਂ ਹੁੰਦੀਆਂ, ਬਾਂਸ ਦੀ ਪੂਰੀ ਇੱਕ ਟਾਹਣੀ ਹੁੰਦੀ ਹੈ, ਉਹਦੇ ਜਿੱਥੇ ਗੰਨੇ ਵਾਂਗੂ ਗੰਢਾਂ ਹੁੰਦੀਆਂ। ਆਜੋ ਤੁਹਾਨੂੰ ਮੈਂ ਦਿਖਾਵਾਂ, ਆਜੋ।
ਹਾਂ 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 ਬਿਲਕੁਲ।
ਇੱਥੇ ਕੋਈ ਬਾਂਸ ਮੋਟਾ ਹੈ।
ਵੈਰਾਈਟੀ ਲਵੇ ਤੇ ਦਿਖਾਓ ਕੋਈ।
ਹਾਂ, ਵੈਰਾਈਟੀਆਂ ਤੁਸੀਂ ਦੇਖੋ ਜੀ, ਇੱਥੇ ਅਸੀਂ ਆ ਸਾਡਾ ਹੈਗਾ ਡੈਮੋ ਪਲੋਟ ਹੈ, ਇਹ ਪੰਜ ਏਕੜ ਦਾ।
ਹੂੰ ਹੂੰ
ਇਹਦੇ 'ਚ ਅਸੀਂ ਮੇਨ ਤਿੰਨ ਚਾਰ ਵੈਰਾਈਟੀਆਂ ਲੱਗੀਆਂ ਹੋਈਆਂ ਜਿਹੜੀਆਂ ਕਾਮਯਾਬ ਕਾਮਯਾਬ ਸਾਰੀਆਂ ਹੀ ਹੈ, ਲੇਕਿਨ ਜਿਹੜੇ ਆਪਣੇ ਏਰੀਏ ਦੇ ਵਿੱਚ ਕਿਉਂਕਿ ਫਸਲ ਨਵੀਂ ਹੈ ਅਤੇ ਜ਼ਿਮੀਂਦਾਰ ਨੂੰ ਇਹ ਆ ਵੀ ਭਾਈ ਮੈਨੂੰ ਜਲਦੀ ਆਮਦਨ ਆਵੇ, ਅਤੇ ਇਹ ਜਿਹੜੀ ਵੈਰਾਈਟੀਆਂ ਹੈਗੀਆਂ ਸਾਢੇ ਕੁ ਤਿੰਨ ਸਾਲ ਦੇ ਵਿੱਚ ਜ਼ਿਮੀਂਦਾਰ ਨੂੰ ਆਮਦਨ ਦੇਣ ਲੱਗ ਜਾਂਦੀਆਂ।
ਹੂੰ ਹੂੰ ਛੇਤੀ ਆਉਂਦਾ। ਹੂੰ
ਅਤੇ ਉਨੀ ਦੇਰ ਤੱਕ ਇਹਦੇ ਵਿੱਚ ਜੋ ਫਸਲ ਚਾਹੁੰਦਾ, ਜਿਵੇਂ ਇੱਥੇ ਹੁਣ ਕਣਕ ਹੈ, ਇਹ ਤੋਂ ਬਾਅਦ ਅਸੀਂ ਨਰਮਾ ਬੀਜਾਂਗੇ, ਪਿਛਲੇ ਸਾਲ ਇਹਦੇ 'ਚ ਸਰ੍ਹੋਂ ਸੀ, ਜੋ ਤੁਸੀਂ ਫਸਲ ਚਾਹੋ ਇਹਦੇ 'ਚ ਬੀਜ ਸਕਦੇ ਹੋ।
ਹੂੰ ਹੂੰ
ਠੀਕ ਹੈ, ਤੁਹਾਨੂੰ ਦੋ ਤਿੰਨ ਸਾਲ ਇਹ ਆਮਦਨ ਦਿੰਦੀ ਰਹਿੰਦੀ। ਉਸ ਤੋਂ ਬਾਅਦ ਸਾਢੇ ਤਿੰਨ ਸਾਲ ਬਾਅਦ ਤੁਹਾਨੂੰ ਬੈਂਬੂ ਦੀ ਆਮਦਨ ਆਈ ਨਹੀਂ ਹੈ, ਫਿਰ ਇਹ ਹਰ ਸਾਲ ਤੁਹਾਨੂੰ ਆਮਦਨ ਦਿੰਦਾ।
ਹੂੰ
ਠੀਕ ਹੈ ਜੀ। ਆਹ ਤੁਹਾਨੂੰ ਮੈਂ ਇਹਦੀ ਦਿਖਾਉਣਾ, ਆਹ ਦੇਖੋ, ਆ ਜਾਓ। ਆਹ ਜਿਵੇਂ ਆਹ ਬਾਂਸ ਹੈ ਜੀ, ਠੀਕ ਹੈ।
ਹੂੰ
ਆਹ ਜਿਹੜੀਆਂ ਹੈਗੀਆਂ ਗੰਢਾਂ, ਇਹਨਾਂ ਨੂੰ ਆਪਾਂ ਨੋਡਸ ਕਹਿੰਦੇ ਹਾਂ।
ਹੂੰ
ਇਹਦੀ ਬਾਂਸ ਦੀ ਜਿਹੜੀ ਕੁਆਲਿਟੀ ਹੁੰਦੀ ਆ, ਇਹਨੂੰ ਇੰਟਰਨੋਡ ਕਹਿੰਦੇ ਆ। ਆਹ ਜਿੰਨੀ ਲੰਮੀ ਹੋਊਗੀ ਉਹਦੇ 'ਤੇ ਇਹਦੀ ਕੁਆਲਿਟੀ ਆਪਾਂ ਕਹਿ ਦਿੰਦੇ ਵੀ ਇਸ ਕੁਆਲਿਟੀ ਦਾ ਬਾਂਸ ਹੈ, ਇਸ ਵੈਰਾਈਟੀ ਦਾ ਬਾਂਸ ਹੈ।
ਹੂੰ ਹੂੰ ਅੱਛਾ।
ਠੀਕ ਹੈ। ਜਿਹੜਾ ਇਹਦਾ ਬਣਦੇ ਆ ਕੱਪ ਪਲੇਟ, ਜਿਹੜੇ ਕੱਪ ਬਣਦੇ ਹੈਗੇ ਜਾਂ ਇਹਦੀਆਂ ਪਲੇਟਾਂ ਬਣਦੀਆਂ ਜਾਂ ਇਹਦੇ ਚਮਚੇ ਬਣਦੇ ਆ ਜਾਂ ਜੋ ਵੀ ਆਪਣਾ ਡਿਸਪੋਜ਼ੇਬਲ ਵਾਲੀ ਕਰੋਕਰੀ ਆਪਾਂ ਯੂਜ਼ ਕਰਦੇ, ਉਹ ਇਸ ਚੀਜ਼ ਤੋਂ ਬਣਦੇ, ਇਹਨੂੰ ਛਿੱਤ ਕਹਿੰਦੇ।
ਹੂੰ ਹੂੰ
ਆਹ ਹਜੇ ਛੋਟਾ ਕਿਉਂਕਿ ਇਹਦੀ ਬਾਂਸ ਦੀ ਮੋਟਾਈ ਹੈ ਨਹੀਂ।
ਹੂੰ ਹੂੰ
ਇਹ ਹੈਗੀ ਟੁਲਡਾ ਵੈਰਾਈਟੀ ਹੈ, ਇਹਨੇ ਤਕਰੀਬਨ ਐਡਾ ਮੋਟਾ ਹੋ ਜਾਣਾ, ਜਿੰਨਾ ਇਹ ਮੋਟਾ ਹੋ ਗਿਆ ਇਸ ਚੀਜ਼ ਨੇ ਉਹਨੂੰ ਕਵਰ ਕਰਨਾ ਅਤੇ ਉਹ ਸਾਰੀਆਂ ਚੀਜ਼ਾਂ ਇਹਦੇ ਤੋਂ ਬਣਦੀਆਂ।
ਹੂੰ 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 ਆ ਜਿਹੜੀਆਂ ਆਪਣਾ ਡਿਸਪੋਜ਼ਲ ਕਹਿੰਦੇ ਜਿਹਨੂੰ, ਤੇ ਜਿਹੜੇ ਪੱਕੇ ਬਣਦੇ ਆ ਉਹ ਇਹਦੇ ਤੋਂ ਹੀ ਬਣ ਜਾਂਦੇ ਆ ਕੱਪ ਕੱਪ।
ਹਾਂ, ਆਹ ਪੱਤੇ ਆ, ਹਾਂ ਹਾਂ ਇਹ ਹਾਂ ਉਹ ਇਹਦੇ ਤੋਂ ਬਣਦੇ, ਕਿਉਂਕਿ ਇਹ ਅੰਦਰੋਂ ਜਦੋਂ ਹੁੰਦਾ ਅੰਦਰੋਂ ਖਾਲੀ ਹੁੰਦਾ। ਇਹ ਮਸ਼ੀਨ ਫਰੈਂਡਲੀ ਹੈ।
ਹੂੰ
ਮਸ਼ੀਨ ਫਰੈਂਡਲੀ ਨੂੰ ਆਪਾਂ ਤਾਂ ਕਹਿ ਦਿੰਦੇ ਹਾਂ ਵੀ ਕਈ ਲੱਕੜ ਹੁੰਦੀ ਉਹਦੇ ਵਿੱਚ ਆਪਾਂ ਮੇਖ ਜਾਂ ਕਿੱਲ ਠੋਕਦੇ ਹਾਂ ਤਾਂ ਉਹ ਲੱਕੜ ਪਾਟ ਜਾਂਦੀ ਹੈ।
ਹਾਂਜੀ।
ਕਈ ਲੱਕੜ ਇਹੋ ਜਿਹੀ ਹੁੰਦੀ ਹੈ ਜਿਹਦੇ 'ਚ ਆਪਾਂ ਮਸ਼ੀਨ ਉਹ ਆਪਣੇ ਕਿੱਲ ਠੋਕਦੇ ਹਾਂ ਉਹਦੇ ਵਿੱਚ ਰਹਿ ਜਾਂਦੀ ਹੈ, ਲੱਕੜ ਪਾਟਦੀ ਨਹੀਂ।
ਹੂੰ ਪਾੜਦੀ ਨਹੀਂ।
ਇਹ ਉਸ ਤਰ੍ਹਾਂ ਦਾ ਬਾਂਸ ਹੈ, ਇਸ ਕਰਕੇ ਇਹਨੂੰ ਮਸ਼ੀਨ ਫਰੈਂਡਲੀ ਕਹਿ ਦਿੰਦੇ।
ਹੂੰ
ਇਹਦੇ 'ਚੋਂ ਤੁਸੀਂ ਕੋਈ ਵੀ ਚੀਜ਼ ਇਹ 'ਚੋਂ, ਜਿੰਨੀ ਫਰਨੀਚਰ ਦੀ ਹੋ ਗਈ ਜਾਂ ਤੁਹਾਡੀ ਹੈਂਡੀਕ੍ਰਾਫਟ ਦੀ ਹੋ ਗਈ, ਹਰ ਚੀਜ਼ ਇਹ 'ਚੋਂ ਬਣਦੀ ਹੈ।
ਕੱਪੜਾ ਵੀ ਤੁਸੀਂ ਦੱਸ ਰਹੇ ਹਾਂ।
ਹਾਂ, ਉਹ ਕੱਪੜੇ ਵਾਲੇ ਵੀ ਹੈਗੀ ਹੈ। ਇਹ ਤੋਂ ਕੱਪੜਾ ਬਹੁਤ ਵਧੀਆ, ਕਾਟਨ ਬਹੁਤ ਵਧੀਆ ਬਣਦਾ, ਬੈਂਬੂ ਤੋਂ ਬਣਦਾ ਜਾਂ ਤੁਹਾਡੇ ਉਹਦੇ ਤੋਂ ਬਣਦਾ, ਭੰਗ ਤੋਂ।
ਹੂੰ ਹੂੰ ਬਿਲਕੁਲ।
ਮੇਨ ਜਿਹੜਾ ਹੈਗਾ ਹਜੇ ਆਪਣੇ ਨੂੰ ਯੂਜ਼ ਕਰ ਰਹੇ ਐਜ਼ ਏ ਬਾਇਓਮਾਸ ਬਾਲਣ ਦੇ ਵਿੱਚ,
ਅੱਛਾ। ਹੂੰ ਹੂੰ
ਉਹਦੇ 'ਚ ਇਹਦਾ ਜ਼ਿਆਦਾ ਯੂਜ਼ ਹੈ, ਕਿਉਂਕਿ ਆਪਣੇ ਕੋਲ ਹਜੇ ਇਹਦੀ ਇੰਨੀ ਪ੍ਰੋਡਕਸ਼ਨ ਹੀ ਹੈ ਨਹੀਂ, ਕਿਉਂਕਿ ਨਵਾਂ ਲੱਗਣ ਲੱਗਿਆ। ਅਤੇ ਸਭ ਤੋਂ ਪਹਿਲਾਂ ਤਾਂ ਇਹ ਬਾਇਓਮਾਸ 'ਚ ਜਾਣਾ।
ਹੂੰ
ਬਾਇਓਮਾਸ ਚਲਾ ਗਿਆ, ਬਾਇਓਮਾਸ ਦੇ ਵਿੱਚ ਜਿੰਨੇ ਵੀ ਹੈਗੇ, ਕਿਉਂਕਿ ਇਹਦੀ ਜਿਹੜੀ ਹੀਟ ਹੈ ਉਹ ਅਠੱਤੀ ਸੌ ਤੋਂ ਲੈ ਕੇ ਚੁਤਾਲੀ ਸੌ ਸੀਵੀ ਤੱਕ ਹੈਗੀ ਹੈ।
ਹੂੰ
ਜਿਹੜੇ ਯੂਨਿਟ ਬਿਜਲੀ ਵਾਲੇ ਆ, ਜਿਹੜੇ ਪਰਾਲੀ 'ਤੇ ਚੱਲਦੇ ਆ, ਉਹ ਆਉਣ ਵਾਲੇ ਟਾਈਮ 'ਚ ਇਹਦੇ 'ਤੇ ਬਾਂਸ 'ਤੇ ਚੱਲਿਆ ਕਰਨਗੇ ਸਾਰੇ, ਕਿਉਂਕਿ ਇਹਦਾ ਸੇਕ ਵੀ ਜ਼ਿਆਦਾ।
ਹੂੰ
ਪਰਾਲੀ ਨੂੰ ਕੀ ਹੈ ਵੀ ਪਰਾਲੀ ਤੁਹਾਨੂੰ ਸਾਰੇ ਸਾਲ ਦੀ ਇੱਕ ਵਾਰੀ ਇਕੱਠੀ ਕਰਕੇ ਰੱਖਣੀ ਪੈਂਦੀ ਹੈ, ਅਲੱਗ-ਅਲੱਗ ਜਗ੍ਹਾ ਰੱਖਣੀ ਪੈਂਦੀ ਹੈ, ਫਿਰ ਉਹਦੀ ਟਰਾਂਸਪੋਰਟੇਸ਼ਨ ਔਖੀ, ਉਹਨੂੰ ਅੱਗ ਲੱਗਣ ਦਾ ਡਰ ਡਰ ਹੈ।
ਹਾਂਜੀ। ਹੂੰ ਹੂੰ
ਇਹ ਜਿਹੜਾ ਹੈਗਾ ਜਦੋਂ ਬਾਂਸ 'ਤੇ ਚੱਲਣਗੇ ਉਹ, ਇਹਨਾਂ ਨੂੰ ਸਟੋਰੇਜ ਸੌਖੀ ਹੈ, ਉਹਨਾਂ ਨੂੰ ਸਿਰਫ ਇੱਕ ਮਹੀਨੇ ਦਾ ਬਾਂਸ ਲੈਣਾ ਪੈਣਾ, ਬਾਕੀ ਜਦੋਂ ਜ਼ਰੂਰਤ ਉਦੋਂ ਕੱਟ ਲੈਣਾ।
ਹੂੰ ਹੂੰ
ਕੋਈ ਵੀ ਜਿਹੜਾ ਪਲਾਂਟ ਹੈ ਬਿਜਲੀ ਵਾਲਾ, ਉਹ ਤਕਰੀਬਨ ਹੈਗਾ ਮੇਰੇ ਖਿਆਲ ਦਸ ਤੋਂ ਪੰਦਰਾਂ ਮੈਗਾਵਾਟ ਦਾ।
ਹੂੰ
ਇੱਕ ਮੈਗਾਵਾਟ ਨੂੰ ਇੱਕ ਸਾਲ ਚੱਲਣ ਵਾਸਤੇ ਦੋ ਸੌ ਏਕੜ ਬਾਂਸ ਚਾਹੀਦਾ। ਜੇ ਤੀਹ ਪੰਦਰਾਂ ਮੈਗਾਵਾਟ ਦਾ ਤੁਹਾਨੂੰ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਏਕੜ ਬਾਂਸ ਚਾਹੀਦਾ ਅਤੇ ਸਾਰਾ ਸਾਲ ਉਹਦਾ ਚੱਲੀ ਜਾਣਾ।
ਹੂੰ
ਅਤੇ ਇਹਦਾ ਸੇਕ ਵੀ ਜ਼ਿਆਦਾ, ਇਹਦੀ ਸੁਆਹ ਵੀ ਘੱਟ ਨਿਕਲਦੀ ਹੈ, ਅੱਗ ਦਾ ਵੀ ਇਹਨੂੰ ਖਤਰਾ ਨਹੀਂ, ਟਰਾਂਸਪੋਰਟੇਸ਼ਨ ਵੀ ਸੌਖੀ ਹੈ ਅਤੇ ਫੈਕਟਰੀਆਂ ਵਾਲਿਆਂ ਨੂੰ ਵੀ ਇਕੱਠਾ ਪੈਸਾ ਲਾਉਣ ਦੀ ਲੋੜ ਨਹੀਂ, ਜ਼ਿਮੀਂਦਾਰਾਂ ਨੂੰ ਫਾਇਦਾ।
ਹੂੰ ਹੂੰ ਮੰਗ ਤਾਂ ਮਤਲਬ ਬਹੁਤ ਹੈ ਇਹਦੀ।
ਇਹਦੀ ਡਿਮਾਂਡ ਪੂਰੀ ਹੋ ਹੀ ਨਹੀਂ ਸਕਦੀ ਜੀ।
ਹੂੰ
ਤੇ ਮੈਂ ਕਿੰਨੀ ਕਰੇ ਤੇ ਬਾਈ, ਕਿੰਨੀ ਮੰਗ ਹੈ?
ਇਹਦੀ ਮੰਗ ਤਾਂ ਤੁਸੀਂ ਦੇਖੋ ਜੀ, ਇਹਦੀ ਡਿਮਾਂਡ ਤੁਸੀਂ ਪੂਰੀ ਕਰ ਹੀ ਨਹੀਂ ਸਕਦੇ, ਹਰ
ਹੂੰ
ਜਿਵੇਂ ਜਿਵੇਂ ਦੱਸ ਰਹੇ ਤੇ ਵੀ ਸੂਰ ਔਰ ਕਹਿੰਦੇ ਬਾਂਸ ਪੰਜਾਬ ਮਾ ਹਿੰਦੁਸਤਾਨ।
ਚੀਜ਼ 'ਚ ਪੈਂਦਾ। ਜਿਵੇਂ ਹੁਣ ਇਹਦੇ 'ਚੋਂ ਜਿਵੇਂ ਹਾਂ ਜਿਵੇਂ ਹੁਣ ਆਪਣੇ ਇੱਕ ਸੂਰ ਦਾ ਮੀਟ ਹੋ ਗਿਆ, ਜਿੰਨੇ ਆਪਣੀ ਪ੍ਰੋਡਕਸ਼ਨ ਉਦੋਂ ਡਿਮਾਂਡ ਉਹਦੀ ਕਈ ਗੁਣਾ ਜ਼ਿਆਦਾ, ਉਹ ਸਾਰਾ ਈਸਟਰਨ ਸਟੇਟਸ ਉੱਧਰ ਜਾਂਦਾ।
ਹੂੰ ਹੂੰ
ਇੱਕ ਇਹ ਬਾਂਸ ਹੋ ਗਿਆ, ਇਹ ਜੋ ਐਥਨੋਲ ਇਹਦੇ 'ਚੋਂ ਬਣਦਾ, ਆਮ ਐਥਨੋਲ ਬਣਦਾ ਹੈਗਾ ਗ੍ਰੇਨਸ ਦੇ ਵਿੱਚੋਂ, ਜਾਂ ਬਣਦਾ ਹੈਗਾ ਇਹਦੇ 'ਚੋਂ ਗੰਨੇ ਦੇ ਮੁਲਹਲਸ 'ਚੋਂ, ਇਹਦੇ 'ਚੋਂ ਨਿਕਲਦਾ, ਇਹਦੇ 'ਚੋਂ ਜਿਹੜਾ ਨਿਕਲਦਾ ਹੈਗਾ ਐਥਨੋਲ ਨਿਕਲਦਾ, ਉਹ ਅੱਠ ਤੋਂ ਚੌਦਾਂ ਹਜ਼ਾਰ ਲੀਟਰ ਪਰ ਏਕੜ ਨਿਕਲਦਾ।
ਹੂੰ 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 ਸਹੀ ਹੈ।
ਇਹਦਾ ਤਾਂ ਤੁਸੀਂ ਇੰਨੀਆਂ ਕੁ ਚੀਜ਼ਾਂ, ਪੰਦਰਾਂ ਸੌ ਪ੍ਰੋਡਕਟਸ ਬਣਦੇ ਜੀ।